ਹਾਂਜੀ, ਇਹਦੇ ਦੋ ਥਣ ਹੈ ਜੀ।
ਇਹ ਐਂ ਦੋ ਥਣ ਕਿਵੇਂ ਇਹਦੇ ਫਿਰ?
ਇਹ ਜੀ ਜਮਾਂਦਰੂ ਹੀ ਹੈ ਜੀ, ਦੋ ਥਣ ਹੈ ਜੀ ਇਹਦੇ।
ਅੱਛਾ,
ਹਾਂਜੀ ਹਾਂਜੀ
ਜਮਾਂਦਰੂ ਹੀ ਇਹਦੇ ਦੋ ਥਣ। ਇਹ ਰੇਅਰ ਹੀ ਹੁੰਦੀਆਂ ਹੋਣਗੀਆਂ ਹਨਾ ਫਿਰ ਇਹ ਮੱਝਾਂ ਦਾ।
ਹਾਂਜੀ ਹਾਂਜੀ ਇਹ ਤਾਂ ਜੀ ਮਤਲਬ ਕਿ ਬਹੁਤ ਘੱਟ ਹੁੰਦੀਆਂ ਜੀ, ਪਰ ਆਪਣੇ ਕੋਲ ਇਹ ਇਹਦੇ ਕਰਮਾਲੀ ਦੇ ਜਮਾਂਦਰੂ ਹੀ ਸੀਗੇ ਜੀ ਦੋ ਥਣ।
ਤੇ ਬਾਈ ਇਹ ਫਿਰ ਦੁੱਧ ਤੇ ਕੋਈ ਇਫੈਕਟ ਪੈਂਦਾ ਇਹਦਾ ਕਿ ਨਹੀਂ ਇਫੈਕਟ ਪੈਂਦਾ, ਵੀ ਉਹਨਾਂ ਹੀ ਦੁੱਧ ਦਿੰਦੀ ਦੂਜੀਆਂ ਮੱਝਾਂ ਜਿੰਨਾ ਹੀ?
ਹਾਂਜੀ ਹਾਂਜੀ ਇਹ ਉਨਾ ਹੀ ਦੁੱਧ ਦਿੰਦੀ ਹੈ ਜੀ। ਕਹਿੰਦਾ ਕਿ ਜ਼ਿਆਦਾ ਪੈਸਾ ਇੱਕ ਵਾਰੀ ਲਾਉਣ ਦਾ ਕੋਈ ਫਾਇਦਾ ਨਹੀਂ ਗਾ।
ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ ਆਪਦਾ ਗਰਾਊਂਡ ਲੈਵਲ ਤੋਂ ਕੰਮ ਸ਼ੁਰੂ ਕਰੇ ਜੀ, ਉਸ ਦੇ ਵਿੱਚ ਚੰਗੇ ਟੀਕੇ ਭਰਾ ਕੇ ਜੀ, ਚੰਗੀ ਨਸਲ ਦੀਆਂ ਕੱਟੀਆਂ ਘਰੇ ਉਹਨਾਂ ਨੂੰ ਪਾਲੇ ਜੀ, ਉਸ ਚੀਜ਼ ਤੋਂ ਕੰਮ ਸ਼ੁਰੂ।
ਹਾਂਜੀ। ਹੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆ ਡੇਅਰੀ ਫਾਰਮ ਦਿਖਾਵਾਂਗੇ ਤੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੇ ਕਿੱਥੋਂ ਇਹ ਕੰਮ ਸ਼ੁਰੂ ਕੀਤਾ ਸੀ ਤੇ ਡੇਅਰੀ ਫਾਰਮ ਵਾਲਾ ਜਿਹੜਾ ਕਿੱਤਾ ਉਹ ਕਿਹੋ ਜਿਹਾ ਕਿੱਤਾ ਹਨਾ। ਕਿਉਂਕਿ ਜਦੋਂ ਆਪਾਂ ਖੇਤੀਬਾੜੀ ਦਾ ਕੰਮ ਕਰਦੇ ਹਾਂ, ਨਾਲ ਨਾਲ ਆਪਾਂ ਨੂੰ ਸਹਾਇਕ ਕਿੱਤਾ ਵੀ ਕਰਨਾ ਪੈਂਦਾ ਤੇ ਉਹਦੇ ਵਿੱਚ ਬਹੁਤ ਸਾਰੇ ਕੰਮ ਹੋ ਜਾਂਦੇ ਆ ਤੇ ਉਹਦੇ ਵਿੱਚੋਂ ਹੀ ਇੱਕ ਕੰਮ ਹੈ ਡੇਅਰੀ ਫਾਰਮ ਦਾ ਕੰਮ। ਤੇ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਜੋ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਜੀ ਤੇ
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਾਈ ਨਵਜੋਤ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਤੇ ਕਿਹੜੇ ਜਗ੍ਹਾ ਤੇ ਆਪਾਂ ਖੜੇ ਹਾਂ ਜੀ ਇਸ ਟਾਈਮ?
ਆਪਾਂ ਬਾਈ ਜੀ, ਸਾਡਾ ਪਿੰਡ ਹੈਗਾ ਜੀ ਚੱਕਟਾਲੀ ਵਾਲਾ ਜੀ।
ਹਾਂਜੀ
ਅਸੀਂ ਬਾਹਰ ਢਾਣੀ ਦੇ ਵਿੱਚ ਰਹਿੰਦੇ ਹਾਂ ਜੀ।
ਹਾਂਜੀ,
ਹਾਂਜੀ ਹਾਂਜੀ ਚੱਕਟਾਲੀ ਵਾਲਾ ਪਿੰਡ ਹੈ ਜੀ।
ਠੀਕ ਹੈ ਜੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਡੇਅਰੀ ਫਾਰਮ ਦੀ ਗੱਲ ਕਰਨੀ ਆ ਵੀ ਜਿਵੇਂ ਆਪਣਾ ਜਿਹੜਾ ਜ਼ਿਮੀਂਦਾਰ ਬੰਦਾ ਹੁੰਦਾ ਹਨਾ, ਬਹੁਤ ਸਾਰੇ ਕੰਮ ਕਰਦਾ, ਖਾਸ ਕਰਕੇ ਜਦੋਂ ਆਪਾਂ ਖੇਤੀਬਾੜੀ ਦਾ ਕੰਮ ਕਰਦੇ ਹਾਂ ਆਪਾਂ ਨੂੰ ਪਸ਼ੂ ਰੱਖਣੇ ਹੀ ਪੈਂਦੇ ਆ ਨਾਲ, ਕਿਉਂ ਖੇਤ ਖੇਤ ਬੰਨੇ ਆਪਣੇ ਕੰਮ ਹੋ ਜਾਂਦਾ ਤੇ ਆਪਾਂ ਨੂੰ ਦੁੱਧ ਦੀ ਵੀ ਜ਼ਰੂਰਤ ਹੁੰਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਸ਼ੌਂਕ ਪੱਖੋਂ ਵੀ ਇਹ ਕੰਮ ਕਰਦੇ ਹਾਂ।
ਹਾਂਜੀ ਹਾਂਜੀ
ਤੇ ਅੱਜ ਆਪਾਂ ਤੁਹਾਨੂੰ ਸਵਾਲ ਕਰਾਂਗੇ ਵੀ ਆਪਾਂ ਇਹ ਕੰਮ ਕਦੋਂ ਸ਼ੁਰੂ ਕਰਿਆ ਸੀ ਤੇ ਕਿਵੇਂ ਸ਼ੁਰੂ ਕਰਿਆ ਸੀ?
ਇਹ ਬਾਈ ਜੀ ਆਪਾਂ ਸ਼ੁਰੂ ਤੋਂ ਹੀ ਹੈ ਇਹ ਕੰਮ, ਆਪਣੇ ਦਾਦੇ ਪੜਦਾਦਿਆਂ ਤੋਂ ਹੀ ਹੈ ਜੀ। ਜਿਵੇਂ ਦਾ ਖੇਤੀਬਾੜੀ ਕਰਦੇ ਆ ਜੀ, ਸ਼ੁਰੂ ਤੋਂ ਹੀ ਇਹ ਕੰਮ ਕਰਦੇ ਆਏ ਆ ਜੀ।
ਹਾਂਜੀ
ਪਰ ਇਹ ਹੁੰਦਾ ਕਿ ਇਹ ਕੰਮ ਹੁੰਦਾ ਕਿ ਸ਼ੌਂਕ ਦਾ ਜੀ।
ਹਾਂਜੀ, ਠੀਕ ਹੈ ਜੀ।
ਕਹਿੰਦੇ ਹੁੰਦੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ।
ਹਾਂਜੀ
ਹਾਂਜੀ, ਅਤੇ ਇਹ ਕੰਮ ਸ਼ੌਂਕ ਨਾਲ ਹੀ ਹੁੰਦਾ ਜੀ। ਅਤੇ ਬਾਕੀ ਕਹਿੰਦੇ ਹੁੰਦੇ ਕਿ ਜੇ ਕੋਈ ਚਾਰ ਪਸ਼ੂ ਘਰੇ ਖੜ੍ਹੇ ਆ ਤਾਂ ਬਹੁਤ ਸੋਹਣੇ ਲੱਗਦੇ ਆ ਜੀ।
ਹਾਂਜੀ।
ਹਾਂਜੀ
ਤੇ ਬਾਈ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹ ਕੰਮ ਸ਼ੁਰੂ ਕਰੇ ਨੂੰ? ਵੈਸੇ ਤਾਂ ਜਿਵੇਂ ਆਪਾਂ ਆਪਣੇ ਘਰਾਂ 'ਚ ਗੱਲ ਕਰੀਏ, ਪਸ਼ੂ ਆਪਣੇ ਸ਼ੁਰੂ ਤੋਂ ਦਾਦੇ ਪੜਦਾਦੇ ਹੋਣੀ ਰੱਖਦੇ ਹੀ ਆਉਂਦੇ ਹਨਾ।
ਹਾਂਜੀ ਹਾਂਜੀ
ਇੱਕ ਆਪਣਾ ਥੋੜ੍ਹਾ ਜਿਹਾ ਕੰਮ ਪ੍ਰੋਫੈਸ਼ਨਲ ਤਰੀਕੇ ਨਾਲ ਹੁੰਦਾ, ਜਿਵੇਂ ਆਪਾਂ ਤੁਹਾਡਾ ਸ਼ੈੱਡ ਵੇਖੀ ਜਾਂਦੇ ਹਨਾ ਵੀ ਸਪੈਸ਼ਲ ਸ਼ੈੱਡ ਬਣਿਆ ਹੋਇਆ ਤੇ ਸਪੈਸ਼ਲ ਤੁਸੀਂ ਪਸ਼ੂ ਰੱਖੇ ਹੋਏ ਆ, ਵੀ ਪ੍ਰੋਫੈਸ਼ਨਲ ਆਪਾਂ ਕਿੱਤੇ 'ਚ ਕਦੋਂ ਕੁ ਆ ਗਏ ਸੀਗੇ ਇਸ ਕੰਮ 'ਚ?
ਹਾਂਜੀ ਹਾਂਜੀ ਇਹ ਤਾਂ ਜੀ ਜਦੋਂ ਸ਼ੈੱਡ ਬਣਾਇਆ ਜੀ, ਆਪਾਂ ਨੂੰ ਸਾਲ ਕੁ ਹੋ ਗਿਆ ਜੀ ਸ਼ੈੱਡ ਬਣਾਏ ਨੂੰ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਪਸ਼ੂਆਂ ਵੱਲ ਧਿਆਨ ਦੇਣ ਲੱਗ ਗਏ ਹਾਂ ਜੀ।
ਹਾਂਜੀ ਹਾਂਜੀ
ਹੁਣ ਧਿਆਨ ਦਿੰਦੇ ਹਾਂ ਤਾਂ ਮਤਲਬ ਕਿ ਤੁਸੀਂ ਵੇਖੋ ਜੀ, ਆਪਣੇ ਕੋਲ ਚਾਰ ਮੱਝਾਂ ਸੀਗੀਆਂ, ਪਿੱਛੇ ਆ ਸੂਈਆਂ ਜੀ, ਚਾਰ ਕੱਟੀਆਂ ਹੋ ਗਈਆਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਅਤੇ ਇਸ ਤਰ੍ਹਾਂ ਜਿਵੇਂ ਜਿਵੇਂ ਆਪਣਾ ਕੰਮ ਵਧੀ ਜਾਂਦਾ ਜੀ, ਉਵੇਂ ਉਵੇਂ ਆਮਦਨ ਵੀ ਵੱਧਦੀ ਆ ਜੀ।
ਹੂੰ।
ਅਤੇ ਬਾਕੀ ਕਹਿੰਦੇ ਹੁੰਦੇ ਕਿ ਇਹ ਕੰਮ ਦੇ ਵਿੱਚ ਫਾਇਦਾ ਬਹੁਤ ਆ ਜੀ।
ਫਾਇਦਾ ਬਹੁਤ ਹੈ, ਪਰ ਅੱਜ ਕੱਲ੍ਹ ਜੇ ਆਪਾਂ ਕਿਤੇ ਵੀ ਆਪਾਂ ਵੀਡੀਓ ਵੀ ਚੈੱਕ ਕਰ ਲਈਏ ਹਨਾ, ਆਪਾਂ ਵੀਡੀਓ ਬਣਾ ਕੇ ਵੀ ਪਾ ਦਈਏ ਕਿਸੇ ਦੀ, ਤਾਂ ਲੋਕ ਕਹਿੰਦੇ ਆ ਵੀ ਡੇਅਰੀ ਫਾਰਮ ਵਾਲੇ ਕੰਮ 'ਚ ਤਾਂ ਵੀ ਫਾਇਦਾ ਹੈ ਨਹੀਂ। ਕਿਉਂ ਕਹਿੰਦੇ ਦੁੱਧ ਦਾ ਰੇਟ ਹੈ ਨਹੀਂ, ਦੂਜਾ ਕਹਿੰਦੇ ਵੀ ਗੋਹਾ ਵੀ ਨਹੀਂ ਬਚਦਾ। ਇਹ ਗੱਲਾਂ ਸੁਣਨ 'ਚ ਆਉਂਦੀਆਂ। ਇਹ ਗੱਲਾਂ ਕਿਉਂ ਆਪਾਂ ਨੂੰ ਸੁਣਨ 'ਚ ਆ ਰਹੀਆਂ ਅੱਜ ਕੱਲ੍ਹ? ਤੁਸੀਂ ਕਹਿੰਦੇ ਵੀ ਫਾਇਦਾ ਹੀ ਬਹੁਤ ਹੈ ਇਸ ਕੰਮ 'ਚ।
ਨਹੀਂ, ਜੇ ਤਾਂ ਆਪਾਂ ਦੁੱਧ ਦੇ ਰੇਟ ਦੇ ਬਾਰੇ ਗੱਲ ਕਰੀਏ ਤਾਂ ਫਿਰ ਤਾਂ ਉਸ ਚੀਜ਼ 'ਚ ਤਾਂ ਵਾਕਿਆ ਕੀ ਫਾਇਦਾ ਹੈ ਨਹੀਂ ਗਾ ਜੀ, ਕਿਉਂਕਿ ਦੁੱਧ ਦਾ ਰੇਟ ਅੱਜ ਵੀ ਆ ਪਿੰਡਾਂ ਦੇ ਵਿੱਚ ਆ ਜੀ, ਮੱਝ ਦਾ ਦੁੱਧ ਆ ਜੀ ਚਾਲੀ ਪੰਤਾਲੀ ਹੱਦ ਪੰਜਾਹ ਰੁਪਈਏ ਲੱਗਦਾ ਪਿਆ ਜੀ।
ਹੂੰ ਹੂੰ
ਚਲੋ ਜੀ ਸ਼ਹਿਰਾਂ ਦੇ ਵਿੱਚ ਦੁੱਧ ਮਹਿੰਗਾ ਲੱਗਦਾ, ਪਰ ਜੇ ਆਪਾਂ ਇਸ ਚੀਜ਼ ਨੂੰ ਦੇਖਿਆ ਜਾਵੇ ਜ਼ਿਮੀਂਦਾਰ ਹੋਰ ਕਰੂਗਾ ਵੀ ਕੀ ਜੀ।
ਹਾਂਜੀ। ਹੂੰ
ਇਹ ਇੱਕ ਇਹੋ ਜਿਹੀ ਹੈ ਕਿ ਜਿਵੇਂ ਆਪਾਂ ਬਲੀਡ 'ਤੇ ਕੰਮ ਕਰਾਂਗੇ, ਵਧੀਆ ਕੱਟੀਆਂ ਪਾਲਾਂਗੇ। ਅੱਜ ਦੇ ਟਾਈਮ 'ਤੇ ਜੇ ਚੰਗੀ ਆਪਣੀ ਕੱਟੀ ਆ ਜੀ, ਚਾਹੇ ਚੰਗੀ ਕੱਲ੍ਹ ਨੂੰ ਸੂ ਕੇ ਤਿਆਰ ਹੁੰਦੀ ਹੈ ਜੀ, ਉਹ ਆਪਾਂ ਨੂੰ ਦੋ ਢਾਈ ਲੱਖ ਰੁਪਈਆ ਬੰਦੇ ਦਾ ਸੇਵ ਹੁੰਦਾ ਜੀ।
ਹੂੰ
ਠੀਕ ਹੈ ਨਾ ਜੀ। ਉਵੇਂ ਐਂ ਥੋੜ੍ਹੇ ਥੋੜ੍ਹੇ ਲੱਗੀ ਜਾਂਦੇ ਆ, ਚਲੋ ਖਾਈ ਜਾਂਦੇ ਆ, ਜਦੋਂ ਇਹ ਸੂ ਕੇ ਤਿਆਰ ਹੁੰਦੀਆਂ ਜੀ ਉਦੋਂ ਫਿਰ ਚਲੋ ਬੈਨੀਫਿਟ ਹੁੰਦਾ। ਜੇ ਆਪਾਂ ਦੁੱਧ ਦੀ ਗੱਲ ਕਰਦੇ ਹਾਂ ਤਾਂ ਦੁੱਧ ਦੇ ਵਿੱਚ ਤਾਂ ਕੋਈ ਫਾਇਦਾ ਨਹੀਂ ਗਾ ਅੱਜ ਦੇ ਟਾਈਮ 'ਤੇ।
ਤੇ ਬਈ ਇੱਕ ਜਿਵੇਂ ਆਪਾਂ ਗੱਲ ਕਰੀਏ ਵੀ ਆਪਾਂ ਜੇ ਇੱਕ ਪਸ਼ੂ ਦੀ ਐਵਰੇਜ ਲਾਈਏ ਹਨਾ, ਆਪਾਂ ਨੂੰ ਕਿੰਨੀ ਕੁ ਬਚਤ ਦੇ ਸਕਦਾ ਪਸ਼ੂ?
ਹਾਂਜੀ।
ਜੇ ਆਪਾਂ ਡੇਅਰੀ ਫਾਰਮ ਖੋਲ੍ਹਿਆ, ਜੇ ਆਪਾਂ ਪ੍ਰੋਫੈਸ਼ਨਲ ਆ, ਆਪਾਂ ਨੂੰ ਬਿਮਾਰੀਆਂ ਸ਼ਮਾਰੀਆਂ ਦਾ ਸਾਰਿਆਂ ਦਾ ਪਤਾ ਵੀ ਕਿਵੇਂ ਨਿਬੜਨਾ, ਕਿਵੇਂ ਉਹਨਾਂ ਤੋਂ ਬਚਣਾ, ਫੇਰ ਆਪਾਂ ਨੂੰ ਇੱਕ ਪਸ਼ੂ ਕਿੰਨੀ ਕੁ ਬਚਤ ਕਰਕੇ ਦੇ ਸਕਦਾ?
ਜੇ ਤਾਂ ਜੀ ਆਪਾਂ ਬੱਚਤ ਦੇ ਹਿਸਾਬ ਨਾਲ ਲਾਈਏ ਤਾਂ ਫਿਰ ਤਾਂ ਹਰੇਕ ਕੰਮ ਹੀ ਘਾਟੇ ਜੋਗਾ।
ਹੂੰ
ਇਹ ਤਾਂ ਇਹ ਆ ਕਿ ਚਲੋ ਕੁਛ ਕਰਮਾਂ ਵਾਲੀਆਂ ਜਿਵੇਂ ਆਪਾਂ ਨੂੰ ਸੂਪੀਆਂ ਜੀ, ਕੁਛ ਇਹਨਾਂ ਦਾ ਆਪਦਾ ਖਰਚਾ ਕੱਢੀ ਜਾਂਦੀਆਂ ਅਤੇ ਕੁਛ ਜਿਵੇਂ ਕੋਈ ਕੱਟੀ ਵਗੈਰਾ ਕ ਚੰਗੀ ਨਸਲ ਦੀ ਦੇਤੀ ਹੈ ਜੀ, ਉਹ ਤਿਆਰ ਹੁੰਦੀ ਹੈ ਜੀ, ਉਸ ਚੀਜ਼ 'ਚ ਫਾਇਦਾ ਜੀ।
ਹੂੰ
ਜੇ ਆਪਾਂ ਚੰਗੀ ਬਲੀਡ 'ਤੇ ਕੰਮ ਕਰਦੇ ਹਾਂ ਤਾਂ ਫਿਰ ਫਾਇਦਾ ਜੀ, ਅਦਰਵਾਈਜ਼ ਨਹੀਂ ਫਾਇਦਾ ਜੀ ਕੁਛ ਵੀ।
ਹੂੰ ਤੇ ਆਪਣੇ ਕੋਲੇ ਫਿਰ ਹੁਣ ਕਿਹੜੀ ਬਰੀਡ ਦੇ ਪਸ਼ੂ ਆ ਜਿਹੜੇ ਜ਼ਿਆਦੇ ਆ?
ਆਪਣੇ ਕੋਲ ਜ਼ਿਆਦਾ ਮੋਹਰਾ ਨਸਲ ਦੀ ਹੈ ਜੀ।
ਮੋਹਰਾ ਨਸਲ।
ਹਾਂਜੀ, ਮੋਹਰਾ ਨਸਲ ਦੀ ਹੈ ਜੀ।
ਠੀਕ। ਬਈ ਇਹ ਜਿਹੜਾ ਕੰਮ ਆ ਆਪਾਂ ਇਹ ਵੀ ਇਨਕਮ ਪਰਪਸ ਤੋਂ ਸ਼ੁਰੂ ਕੀਤਾ ਸੀ ਸੋਚ ਕੇ, ਜਾਂ ਸ਼ੌਂਕ ਹੀ ਸੀ ਵੀ ਆਪਾਂ ਮੱਝਾਂ ਰੱਖਣੀਆਂ ਹੀ ਰੱਖਣੀਆਂ?
ਨਹੀਂ, ਆਪਾਂ ਨੂੰ ਇਹ ਨਾ ਜੀ ਸ਼ੌਂਕ ਹੀ ਸੀਗਾ ਜੀ ਇਹਨਾਂ ਹਾਂਜੀ, ਮੱਝਾਂ ਰੱਖਣੀਆਂ ਰੱਖਣੀਆਂ ਜੀ।
ਵੀ ਮੱਝਾਂ ਰੱਖਣੀਆਂ ਹੀ ਰੱਖਣੀਆਂ। ਹੂੰ
ਚਲੋ ਜੀ ਆਏਂ ਆ ਕਿ ਫਿਰ ਇਨਕਮ ਵੀ ਦਿੰਦੀਆਂ ਜੀ, ਕੋਈ ਵੀ ਕੰਮ ਆਪਾਂ ਕਰਦੇ ਹਾਂ ਉਹਦੇ ਵਿੱਚ ਚਲੋ ਫਿਰ ਇਨਕਮ ਤਾਂ ਹੁੰਦੀ ਹੈ ਜੀ। ਬਾਕੀ ਸ਼ੌਂਕ ਸੀਗਾ ਜੀ।
ਸ਼ੌਂਕ ਸੀ, ਬਾਕੀ ਬੰਦਾ ਲਾਲਚ ਲੱਗਿਆ ਰਹਿੰਦਾ ਹਨਾ।
ਹਾਂ, ਲਾਲਚ ਲੱਗਿਆ ਰਹਿੰਦਾ ਜੀ ਬਸ।
ਤੇ ਆਪਾਂ ਨੂੰ ਅੱਗੇ ਉਹ ਵੀ ਆਪਾਂ ਸੋਚਿਆ ਜਿਵੇਂ ਮੇਲਿਆਂ ਤੇ ਪਸ਼ੂ ਲੈ ਕੇ ਜਾਂਦੇ ਹੁੰਦੇ ਵੀ ਆਪਾਂ ਵੀ ਲੈ ਕੇ ਜਾਈਏ, ਆਪਾਂ ਵੀ ਉੱਥੇ ਫਸਟ ਪ੍ਰਾਈਜ਼ ਆਵੇ ਆਪਣਾ ਵੀ, ਦੇਖੇ ਤਾਂ ਹੋਣੇ ਤੁਸੀਂ?
ਚਲੋ ਹਾਂਜੀ, ਮੇਲੇ ਤਾਂ ਦੇਖੇ ਆ ਜੀ ਸਾਰੇ, ਪਰ ਹਜੇ ਤਾਂ ਕਹਿੰਦੇ ਹੁੰਦੇ ਕਿ ਸ਼ੁਰੂਆਤ ਆਈ, ਚਲੋ ਹੌਲੀ ਹੌਲੀ ਜੇ ਇਸ 'ਚ ਚੰਗੀ ਮਿਹਨਤ ਕਰਾਂਗੇ ਤਾਂ ਸੋਚਿਆ ਵਾ।
ਹਾਂਜੀ, ਵੀ ਅੱਗੇ ਸੋਚਿਆ ਆਪਾਂ।
ਹਾਂਜੀ ਹਾਂਜੀ।
ਤੇ ਬਈ ਥੋੜੇ ਪਸ਼ੂ ਆਪਾਂ ਦਿਖਾ ਦਿੰਦੇ ਹਾਂ ਹੁਣ ਹਨਾ, ਵੀ ਇਹ ਕਿਹੜੀ ਨਸਲ ਦੀ ਮੱਝ ਆ?
ਇਹ ਬਾਈ ਜੀ ਮੋਹਰਾ ਨਸਲ ਦੀ ਹੈ, ਇਹ ਮੈਂ ਖਰੀਦੀ ਸੀ। ਹਾਂਜੀ, ਇਹ ਇਸ ਵਾਰੀ ਖਰੀਦੀ ਆ, ਮੇਰੇ ਨਾਨਕੇ ਆ ਜੀ ਚੁੱਗੇ ਪਿੰਡ, ਉੱਥੋਂ ਲੈ ਕੇ ਆਂਦੀ ਹੈ ਜੀ।
ਠੀਕ ਹੈ ਜੀ।
ਇਹ ਇਸ ਸੂਏ ਇਹਦਾ ਦੁੱਧ ਜੀ ਅਠਾਰਾਂ ਤੋਂ ਉੱਨੀ ਲੀਟਰ ਸੀਗਾ ਜੀ।
ਅਠਾਰਾਂ ਤੋਂ ਉੱਨੀ ਲੀਟਰ ਇਹਦਾ ਦੁੱਧ ਸੀਗਾ। ਤੇ ਕਿੰਨਵੇਂ ਸੂਏ ਬਈ ਇਹ?
ਹਾਂਜੀ ਹਾਂਜੀ ਹਾਂਜੀ। ਇਹ ਚੌਥੇ ਸੂਏ ਆ ਜੀ।
ਚੌਥੇ ਸੂਏ ਆ।
ਹਾਂਜੀ ਹਾਂਜੀ।
ਤੇ ਇੱਧਰ ਆਪਾਂ ਬਾਈ ਨੂੰ ਕਹਾਂਗੇ ਵੀ ਹੋਰ ਆਪਣੇ ਪਸ਼ੂ ਥੋੜ੍ਹੇ ਜਿਹੇ ਦਿਖਾ ਦੇ। ਤੇ ਇੱਕ ਬਾਈ ਉਹ ਉਧਰ ਕੈਮਰਾ ਮਾਰੀ ਮਾੜਾ ਜਿਹਾ, ਜਿਵੇਂ ਆਪਾਂ ਮੱਝ ਵੇਖੀ ਜਾਂਦੇ ਹਨਾ ਬਾਈ, ਇਹਦੇ ਦੋ ਥਣ ਹੀ ਆ?
ਹਾਂਜੀ, ਇਹਦੇ ਦੋ ਥਣ ਹੈ ਜੀ।
ਇਹ ਐਂ ਦੋ ਥਣ ਕਿਵੇਂ ਆ ਇਹਦੇ ਫਿਰ?
ਇਹ ਜੀ ਜਮਾਂਦਰੂ ਹੀ ਹੈ ਜੀ, ਦੋ ਥਣ ਹੈ ਜੀ ਇਹਦੇ।
ਅੱਛਾ,
ਹਾਂਜੀ ਹਾਂਜੀ।
ਜਮਾਂਦਰੂ ਹੀ ਇਹਦੇ ਦੋ ਥਣ। ਇਹ ਰੇਅਰ ਹੀ ਹੁੰਦੀਆਂ ਹੋਣਗੀਆਂ ਹਨਾ ਫਿਰ ਇਹ ਮੱਝਾਂ ਦਾ।
ਹਾਂਜੀ ਹਾਂਜੀ, ਇਹ ਤਾਂ ਜੀ ਮਤਲਬ ਕਿ ਬਹੁਤ ਘੱਟ ਹੁੰਦੀਆਂ ਜੀ, ਪਰ ਆਪਣੇ ਕੋਲ ਇਹ ਇਹਦੇ ਕਰਮਾਲੀ ਦੇ ਜਮਾਂਦਰੂ ਹੀ ਸੀਗੇ ਜੀ ਦੋ ਥਣ।
ਤੇ ਬਾਈ ਇਹ ਫਿਰ ਦੁੱਧ ਤੇ ਕੋਈ ਇਫੈਕਟ ਪੈਂਦਾ ਇਹਦਾ ਕਿ ਨਹੀਂ ਇਫੈਕਟ ਪੈਂਦਾ, ਵੀ ਓਨਾ ਹੀ ਦੁੱਧ ਦਿੰਦੀ ਦੂਜੀਆਂ ਮੱਝਾਂ ਜਿੰਨਾ ਹੀ?
ਹਾਂਜੀ ਹਾਂਜੀ, ਇਹ ਉਨਾ ਹੀ ਦੁੱਧ ਦਿੰਦੀ ਹੈ ਜੀ।
ਅੱਛਾ, ਦੋ ਥਣਾਂ 'ਚ ਵੀ ਇਹਨੇ ਓਨਾ ਹੀ ਦੁੱਧ ਦੇਣਾ।
ਹਾਂ ਹਾਂ, ਉਨਾ ਹੀ ਦੁੱਧ ਦੇਣਾ ਜੀ।
ਠੀਕ ਹੈ ਜੀ,
ਹਾਂਜੀ, ਇਹ ਦੋਵੇਂ ਝੋਟੀਆਂ ਆਪਣੇ ਘਰ ਦੀਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਦੋਨੇ ਝੋਟੀਆਂ ਆਪਣੇ ਘਰ ਦਾ। ਵੀ ਕਹਿਣ ਦਾ ਮਤਲਬ ਵੀ ਤੁਹਾਡਾ ਕੰਮ ਤੁਹਾਨੂੰ ਵਧੀਆ ਲੱਗਦਾ, ਇਹ ਸੈੱਟ ਆ ਕੰਮ ਹਨਾ, ਵੀ ਆਪਾਂ ਲਾਲਚ ਲੱਗੇ ਪਏ ਆ।
ਹਾਂਜੀ, ਕਰ ਨਹੀਂ ਨਹੀਂ, ਹਾਂਜੀ, ਲਾਲਚ ਲੱਗ ਹਾਂਜੀ, ਆਪਾਂ ਨੂੰ ਬਸ ਇਹ ਇਸ ਕੰਮ ਦਾ ਸ਼ੌਂਕ ਆ ਜੀ।
ਤੇ ਬਈ ਜੇ ਹੁਣ ਕੋਈ ਨਵਾਂ ਫਾਰਮਰ ਇਹ ਇਹ ਕੰਮ ਸ਼ੁਰੂ ਕਰਨਾ ਚਾਹਵੇ, ਉਹਨੂੰ ਆਪਾਂ ਕੀ ਰਾਏ ਦੇਵਾਂਗੇ ਵੀ ਕਿੱਥੋਂ ਪਸ਼ੂ ਲਿਆਵੇ, ਪਸ਼ੂਆਂ ਦੀ ਪਰਖ ਕਿਵੇਂ ਕਰੇ ਹਨਾ, ਕਿਸ ਲੈਵਲ ਤੋਂ ਕੰਮ ਸ਼ੁਰੂ ਕਰੇ ਤੇ ਕਿਵੇਂ ਉਹ ਕੋਈ ਚਾਰ ਪੈਸੇ ਆਪਦੇ ਸੇਵ ਕਰ ਸਕੇ?
ਮੈਂ ਤਾਂ ਜੀ ਇਹ ਗੱਲ ਕਹਿੰਦਾ ਕਿ ਜ਼ਿਆਦਾ ਪੈਸਾ ਇੱਕ ਵਾਰੀ ਲਾਉਣ ਦਾ ਕੋਈ ਫਾਇਦਾ ਨਹੀਂ ਗਾ।
ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ, ਆਪਦਾ ਗਰਾਊਂਡ ਲੈਵਲ ਤੋਂ ਕੰਮ ਸ਼ੁਰੂ ਕਰੇ ਜੀ, ਉਸ ਦੇ ਵਿੱਚ ਚੰਗੇ ਟੀਕੇ ਭਰਾ ਕੇ ਜੀ, ਚੰਗੀ ਨਸਲ ਦੀਆਂ ਕੱਟੀਆਂ ਘਰੇ ਉਹਨਾਂ ਨੂੰ ਪਾਲੇ ਜੀ, ਉਸ ਚੀਜ਼ ਤੋਂ ਕੰਮ ਸ਼ੁਰੂ ਕਰੇ ਜੀ।
ਹਾਂਜੀ। ਹੂੰ
ਇਹ ਇੱਕ ਕਈਆਂ ਦਾ ਕੰਮ ਹੁੰਦਾ ਜੀ, ਜੇ ਆਪਾਂ ਇਹ ਆਖੀਏ ਕਿ ਆਪਾਂ ਅੱਜ ਪੈਸੇ ਲਾਤੇ ਅਤੇ ਅੱਜ ਹੀ ਇਨਕਮ ਦੇਣ ਲੱਗ ਜਾਣਗੀਆਂ, ਉਹ ਕੰਮ ਨਹੀਂ ਗਾ ਜੀ।
ਠੀਕ,
ਜੇ ਆਪਾਂ ਥੋੜ੍ਹੇ ਪੈਸੇ ਲਾਵਾਂਗੇ, ਆਪਦੇ ਘਰੇ ਬਰੀਡ ਤਿਆਰ ਕਰਾਂਗੇ, ਉਸ ਚੀਜ਼ 'ਚ ਫਾਇਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਜੀ, ਇਹ ਸੀਗੀ ਆਪਣੀ ਛੋਟੀ ਜਿਹੀ ਵੀਡੀਓ, ਡਿਟੇਲ ਆਪਾਂ ਇਹਦੇ ਵਿੱਚ ਸਾਂਝੀ ਕਰੀ ਹੈ ਵੀ ਜੇ ਕੋਈ ਬੰਦਾ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਚਾਹਵੇ, ਛੋਟੇ ਲੈਵਲ ਤੋਂ ਸ਼ੁਰੂ ਕਰੇ, ਬਾਹਲੇ ਪੈਸੇ ਨਾ ਲਾਵੇ, ਵੀਡੀਓ ਦੇਖ ਕੇ ਪੰਗਾ ਨਾ ਲਵੇ ਵੀ ਮੈਂ ਦਸ ਪਸ਼ੂ ਲੈ ਆਉਣਾ ਲੋਨ ਤੇ ਤੇ ਕੰਮ ਸ਼ੁਰੂ ਕਰ ਲੈਣਾ ਤੇ ਇਨਕਮ ਪਹਿਲੇ ਦਿਨੋਂ ਆਉਣ ਲੱਗ ਜੂਗੀ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀਗੀ। ਬੰਦੇ ਨੂੰ ਆਪ ਨੂੰ ਮਿਹਨਤ ਕਰਨੀ ਆਉਂਦੀ ਪੈਂਦੀ ਆ, ਆਪ ਨੂੰ ਗਰਾਊਂਡ ਦੇ ਵਿੱਚ ਉਤਰਨਾ ਪੈਂਦਾ, ਫੇਰ ਜਾ ਕੇ ਕਿਤੇ ਜਾ ਕੇ ਗੱਲ ਬਣਦੀ ਆ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਇਹੋ ਜਿਹੀ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।